ਮਾਤਾ ਰਮਾਬਾਈ ਭੀਮ ਰਾਓ AMBADKar ਬੜਾ ਰਿਸਪੈਕਟਡ ਨਾਮ ਹੈ, ਕਿਉਂਕਿ ਇਹ ਨਾਮ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ AMBADKar ਸਾਹਿਬ ਜੀ ਦੀ ਪਤਨੀ ਦਾ ਨਾਮ ਹੈ। ਸੱਤ ਫਰਵਰੀ ਅਠਾਰਾਂ ਸੌ ਅਠਾਨਵੇਂ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਔਰ ਜੇ ਉਸ ਸਮੇਂ ਦੀ ਗੱਲ ਕਰੀਏ ਤੇ ਉਸ ਸਮੇਂ ਸਿੱਖਿਆ ਦਾ ਕੋਈ ਇੰਨਾ ਜ਼ਿਆਦਾ ਉੱਚ ਮਾਰਗ ਨਹੀਂ ਸੀ, ਜਿਸ ਨੇ ਕਿਹਾ ਸੀ ਕਿ ਉਸ ਦੀ ਉੱਚ ਸਿੱਖਿਆ ਤੇ ਉਸ ਦੀ ਅਸਲ ਸਮਰੱਥਾ ਨੂੰ ਅੱਗੇ ਵਧਾਉਣ ਵਿੱਚ ਉਸ ਦੀ ਮਦਦ ਕਰਨ ਦਾ ਸਹਿਯੋਗ ਜਿਹੜਾ ਹੈ ਪੂਰਨ ਰੂਪ ਵਿੱਚ ਉਹ ਮਾਤਾ ਰਮਾਬਾਈ ਜੀ ਨੇ ਦਿੱਤਾ ਸੀ। ਬਾਬਾ ਸਾਹਿਬ ਉਹਨਾਂ ਦੀ ਸਿਫਤ ਸਲਾਹ ਕਰਦਿਆਂ ਥੱਕਦੇ ਨਹੀਂ ਹੈ। ਉਹ ਕਈ ਜੀਵਨੀ ਫਿਲਮਾਂ ਦੇ ਵਿੱਚ, ਕਿਤਾਬਾਂ ਦੇ ਵਿੱਚ ਉਹਨਾਂ ਦਾ ਵਿਸ਼ਾ ਵੀ ਰਿਹਾ ਹੈ। ਭਾਰਤ ਭਰ ਦੇ ਵਿੱਚ ਕਈ ਥਾਵਾਂ ਤੇ ਨਾਮ ਬੜੇ ਰਿਸਪੈਕਟਡ ਤਰੀਕੇ ਨਾਲ ਮਾਤਾ ਰਮਾਬਾਈ ਜੀ, ਕਿਤੇ ਮਾਤਾ ਰਮਾ ਜੀ ਤੇ ਹੋਰ ਕਈ ਨਾਮਾਂ ਦੇ ਨਾਲ ਪੁਕਾਰਿਆ ਜਾਂਦਾ ਹੈ। ਮਾਤਾ ਰਮਾਬਾਈ ਜੀ ਦਾ ਜਨਮ ਇੱਕ ਗਰੀਬ ਪਰਿਵਾਰ ਦੇ ਭੀਕੂ ਧੋਤਰੇ ਅਤੇ ਰੁਕਮਣੀ ਦੇ ਘਰ ਹੋਇਆ ਸੀ। ਉਹ ਆਪਣੀਆਂ ਤਿੰਨ ਭੈਣਾਂ ਅਤੇ ਇੱਕ ਭਰਾ ਸ਼ੰਕਰ ਨਾਲ ਪਿੰਡ ਦੇ ਮਹਾਪੁਰਾ ਇਲਾਕੇ ਦੇ ਵਿੱਚ ਰਹਿੰਦੇ ਸਨ। ਉਹਨਾਂ ਦੇ ਪਿਤਾ ਨੇ ਦਬੋਲ ਬੰਦਰਗਾਹ ਤੋਂ ਮੰਡੀ ਤੱਕ ਮੱਛੀਆਂ ਦੀ ਟੋਕਰੀ ਲੈ ਕੇ ਆਪਣੀ ਰੋਜ਼ੀ ਰੋਟੀ ਕਮਾਇਆ ਕਰਦੇ ਸਨ। ਜਿਨ੍ਹਾਂ ਦੀ ਅੱਜ ਮੈਂ ਜੀਵਨੀ ਬਾਰੇ ਗੱਲਬਾਤ ਕਰ ਰਿਹਾ POSU-NAMA ਚੈਨਲ ਤੇ, ਉਹ ਰਮਾਬਾਈ ਜੀ ਹੈ, ਜਿਨ੍ਹਾਂ ਨੇ ਡਾਕਟਰ ਬੀ ਆਰ AMBADKar ਸਾਹਿਬ ਦਾ ਪਲ ਪਲ ਸਾਥ ਦਿੱਤਾ ਹੈ। ਬਾਬਾ ਸਾਹਿਬ ਨੇ ਵੀ ਕਿਹਾ ਹੈ ਕਿ ਰਮਾਬਾਈ ਜੀ ਦਾ ਸਾਥ ਨਾ ਮਿਲਦਾ ਤਾਂ ਸ਼ਾਇਦ ਤਕਦੀਰ ਕੁਝ ਹੋਰ ਹੁੰਦੀ। ਸੋ ਦੇਖੋ ਡਾਕਟਰ AMBADKar ਸਾਹਿਬ ਨੇ ਕਿੰਨਾ ਸਟਰਗਲ ਕੀਤਾ ਹੈ ਦਲਿਤ ਪਰਿਵਾਰਾਂ ਵਾਸਤੇ, ਭਾਰਤ ਦਾ ਸੰਵਿਧਾਨ ਲਿਖਿਆ ਹੈ ਔਰ ਉਹਨਾਂ ਨੇ ਔਰਤ ਦੀ ਜ਼ਿੰਦਗੀ ਨੂੰ ਸੌਖਾ ਕਰਨ ਵਾਸਤੇ, ਸਿੱਖਿਆ ਨਾਲ ਜੋੜਨ ਵਾਸਤੇ ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੈ। ਔਰ ਜਦੋਂ ਮਤਲਬ ਦੇਖੋ ਗਰੀਬੀ ਦੀ ਹਾਲਤ ਦੇ ਵਿੱਚ ਪਿਤਾ ਮੱਛੀਆਂ ਦੀ ਟੋਕਰੀ ਲੈ ਕੇ ਰੋਜ਼ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਪਿੰਡ-ਪਿੰਡ ਜਾਂਦਾ ਸੀ। ਜਦੋਂ ਉਹ ਛੋਟੀ ਸੀ ਤਾਂ ਉਸ ਦੀ ਮਾਂ ਦੀ ਮੌਤ ਹੋ ਗਈ ਸੀ। ਜਦੋਂ ਉਸ ਦੇ ਪਿਤਾ ਦੀ ਵੀ ਮੌਤ ਹੋ ਗਈ ਤਾਂ ਉਸ ਦੇ ਚਾਚਾ ਜੀ ਉਹਨਾਂ ਨੂੰ ਬਕਾਇਦਾ ਤੌਰ ਤੇ ਮੁੰਬਈ ਲੈ ਆਏ ਔਰ ਉੱਥੇ ਉਹਨਾਂ ਦਾ ਪਾਲਣ ਪੋਸ਼ਣ ਜਿਸ ਤਰ੍ਹਾਂ ਦਾ ਵੀ ਹੋਇਆ। ਸੋ ਇਸ ਕਰਕੇ ਉਸ ਤੋਂ ਬਾਅਦ ਜੇ ਆਪਾਂ ਵਿਆਹ ਦੀ ਗੱਲ ਕਰੀਏ ਤੇ ਉੱਨੀ ਸੌ ਛੇ ਉੱਨੀ ਸੌ ਛੇ ਦੀ ਗੱਲ ਕਰੀਏ ਤੇ AMBADKar ਫਰਵਰੀ ਉੱਨੀ ਸੌ ਚੌਂਤੀ ਨੂੰ ਮੁੰਬਈ ਵਿੱਚ ਆਪਣੀ ਰਿਹਾਇਸ਼ ਦੇ ਵਿੱਚ ਬਕਾਇਦਾ ਤੌਰ ਤੇ ਮੈਂਬਰਾਂ ਦੇ ਨਾਲ, ਜਿਹੜੀਆਂ ਤਸਵੀਰਾਂ ਵੀ ਬਹੁਤ ਸਾਰੀਆਂ ਵਾਇਰਲ ਹੋ ਰਹੀਆਂ ਨੇ ਔਰ ਉਹਨਾਂ ਦੇ ਵਿੱਚ ਰਮਾਬਾਈ ਜੀ ਵੀ ਮੌਜੂਦ ਹੈ। ਰਮਾਬਾਈ ਦਾ ਵਿਆਹ ਉੱਨੀ ਸੌ ਛੇ ਵਿੱਚ ਮੁੰਬਈ ਦੇ ਬਾਲੀਕੁਲਾ ਦੀ ਸਬਜ਼ੀ ਮੰਡੀ ਦੇ ਵਿੱਚ ਇੱਕ ਬਹੁਤ ਹੀ ਸਾਦੇ ਸਮਾਗਮ ਵਿੱਚ AMBADKar ਸਾਹਿਬ ਦੇ ਨਾਲ ਕੀਤਾ ਗਿਆ। ਉਸ ਸਮੇਂ ਡਾਕਟਰ AMBADKar ਦੀ ਉਮਰ ਪੰਦਰਾਂ ਸਾਲ ਦੀ ਸੀ ਤੇ ਰਮਾਬਾਈ ਜੀ ਦੀ ਉਮਰ ਅੱਠ ਸਾਲ ਦੀ ਸੀ। ਉਸ ਸਮੇਂ ਤੇ ਆਪਾਂ ਨਜ਼ਰ ਮਾਰੀਏ ਤੇ ਉਸ ਸਮੇਂ ਮਤਲਬ ਕਹਿ ਸਕਦੇ ਆ ਕਿ ਬਹੁਤ ਛੋਟਿਆਂ ਦਾ ਵਿਆਹ ਜਿਹੜਾ ਹੈ ਬਚਪਨ ਦੇ ਵਿੱਚ ਹੀ ਕਰ ਦਿੱਤਾ ਜਾਂਦਾ ਸੀ। ਦੇਖੋ, ਰਮਾਬਾਈ ਜੀ ਦੀ ਉਮਰ ਅੱਠ ਸਾਲ ਦੀ ਹੈ, ਬਾਬਾ ਸਾਹਿਬ ਦੀ ਉਮਰ ਪੰਦਰਾਂ ਸਾਲ ਦੀ ਹੈ। ਉਸ ਦੇ ਲਈ ਉਸ ਦਾ ਪਿਆਰ ਭਰਿਆ ਨਾਮ ਰਾਮੂ। AMBADKar ਸਾਹਿਬ ਆਪਣੀ ਵਾਈਫ ਰਮਾ ਜੀ ਨੂੰ ਪਿਆਰ ਵਿੱਚ ਰਾਮੂ ਜੀ ਵੀ ਕਹਿੰਦੇ ਸੀ ਔਰ ਰਮਾਬਾਈ ਜੀ ਪਿਆਰ ਦੇ ਵਿੱਚ ਡਾਕਟਰ AMBADKar ਸਾਹਿਬ ਨੂੰ ਸਾਹਿਬ ਜੀ ਕਹਿੰਦੇ ਸੀ। ਇਹ ਪਿਆਰ ਸੀ, ਇੱਕ ਦੂਸਰੇ ਦੇ ਪ੍ਰਤੀ ਇੱਕ ਦੂਜੇ ਦਾ ਸਤਿਕਾਰ ਸੀ, ਜਿਸ ਨੂੰ ਕਦੇ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਉਹਨਾਂ ਦੇ ਪੰਜ ਬੱਚੇ ਯਸ਼ਵੰਤ, ਗੰਗਾਧਰ, ਰਮੇਸ਼, ਇੰਦੂਤੀ ਅਤੇ ਰਾਜ ਰਤਨ ਸਨ। ਜਸ਼ਵੰਤ ਉੱਨੀ ਸੌ ਬਾਰਾਂ, ਉੱਨੀ ਸੌ ਸਤੱਤਰ ਤੋਂ ਇਲਾਵਾ ਬਾਕੀ ਚਾਰਾਂ ਦੀ ਮੌਤ ਬਚਪਨ ਦੇ ਵਿੱਚ ਹੀ ਹੋ ਗਈ ਸੀ। ਮਤਲਬ ਤੁਸੀਂ ਦੇਖੋ ਕਿ ਰਮਾਬਾਈ ਜੀ ਦੀ, ਉਹਨਾਂ ਦਾ ਜਨਮ ਸੱਤ ਫਰਵਰੀ ਅਠਾਰਾਂ ਸੌ ਅਠਾਨਵੇਂ ਨੂੰ ਹੁੰਦਾ ਹੈ ਔਰ ਉਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ। ਚਾਰ ਬੱਚੇ ਉਹਨਾਂ ਦੇ ਬਚਪਨ ਦੇ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਆਖਰਕਾਰ ਰਮਾਬਾਈ ਜੀ ਵੀ ਇੱਕ ਲੰਬੀ ਬਿਮਾਰੀ ਤੋਂ ਬਾਅਦ ਸਤਾਈ ਮਈ ਉੱਨੀ ਸੌ ਪੈਂਤੀ ਨੂੰ ਹਿੰਦੂ ਕਲੋਨੀ ਦਾਦਰ ਬੰਬੇ 'ਚ ਰਾਜਗ੍ਰਹਿ ਵਿਖੇ ਉਹਨਾਂ ਦੀ ਮੌਤ ਹੋਈ ਔਰ AMBADKar ਸਾਹਿਬ ਨਾਲ ਉਨੱਤੀ ਸਾਲ ਦੇ ਸੰਬੰਧ ਰਹੇ ਔਰ ਅੰਤ ਉਹਨਾਂ ਦਾ ਸਤਾਈ ਮਈ ਉੱਨੀ ਸੌ ਪੈਂਤੀ ਨੂੰ ਹੋ ਗਿਆ। ਉਸ ਦੇ ਪਤੀ ਦੁਆਰਾ ਜੋ ਵੀ ਮਤਲਬ ਸੀਗੇ, ਬੀ ਆਰ AMBADKar ਸਾਹਿਬ ਦੀ ਕਿਤਾਬ ਥਾਨਸ ਆਫ ਪਾਕਿਸਤਾਨ, ਜੋ ਕਿ ਉੱਨੀ ਸੌ ਇਕਤਾਲੀ ਦੀ ਵਿੱਚ ਪ੍ਰਕਾਸ਼ਿਤ ਹੋਈ ਸੀ, ਉਹ ਰਮਾਬਾਈ ਜੀ ਨੂੰ ਹੀ ਸਮਰਪਿਤ ਸੀ। ਪ੍ਰਸਤਾਵਨਾ ਵਿੱਚ AMBADKar ਸਾਹਿਬ ਨੇ ਉਸ ਨੂੰ ਇੱਕ ਆਮ ਭੀਵਾ ਜਾਂ ਭੀਮ ਤੋਂ ਡਾਕਟਰ AMBADKar ਵਿੱਚ ਤਬਦੀਲ ਕਰਨ ਦਾ ਸਿਹਰਾ ਵੀ ਡਾਕਟਰ ਸਾਹਿਬ ਨੇ ਰਮਾਬਾਈ ਜੀ ਨੂੰ ਦਿੱਤਾ ਸੀ। ਸੋ ਸੱਤ ਫਰਵਰੀ ਦੇ ਉਹਨਾਂ ਦੇ ਜਨਮ ਦਿਨ ਤੇ POSU-NAMA ਚੈਨਲ ਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਪੂਰੀ ਮਾਨਵਤਾ ਨੂੰ ਬਹੁਤ-ਬਹੁਤ ਮੁਬਾਰਕਾਂ।